ਪੰਜਾਬ ਸਰਕਾਰ ਦੀ ਬੌਖਲਾਹਟ ਸਰੇਆਮ ਹੀ ਨਜ਼ਰ ਆ ਰਹੀ ਹੈ। ਥਾਂ ਥਾਂ ਤੇ ਨਾਕੇ ਲਾਏ ਪਏ ਨੇ, ਅਕਾਲੀ ਵਰਕਰਾਂ ਨੂੰ ਘਰ ਰੈਸਟ ਹਾਊਸ ਕੀਤਾ ਜਾ ਰਿਹਾ, ਛੋਟਾ ਵਰਕਰ ਨਹੀਂ ਛੱਡਿਆ। ਊਂ ਤਾਂ ਇਹ ਕਹਿੰਦੇ ਨੇ ਕਿ ਅਕਾਲੀ ਖਤਮ ਹੋ ਚੁੱਕੇ ਨੇ, ਪਰ ਅਕਾਲੀਆਂ ਦਾ ਇੰਨਾ ਡਰ ਵੀ ਇਹਨਾਂ ਨੂੰ ਕਿਉਂ ਹੈ? ਅਕਾਲੀ, ਇੱਥੋਂ ਪਤਾ ਲੱਗਾ ਕਿ ਅਕਾਲੀ ਆ ਰਹੇ ਨੇ। ਪੰਜਾਬ ਸਰਕਾਰ ਦਾ ਇੰਨਾ ਮਾੜਾ ਹਾਲ, ਡਿਕਟੇਟਰ ਰਾਜ ਇਹਨਾਂ ਨੇ ਬਣਾਤਾ ਪੰਜਾਬ ਦੇ ਵਿੱਚ, ਐਮਰਜੈਂਸੀ ਗੰਦੇ ਇਹ ਸਰਕਾਰ ਇਹ ਪੰਜਾਬ ਦੇ ਵਿੱਚ ਕਰਦੀ ਪਈ ਆ। ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਇਹ ਕਾਲਾ ਦਿਨ ਵੀ ਕਿਹਾ ਜਾ ਸਕਦਾ ਹੈ ਕਿ ਇਹ ਧੱਕਾ, ਸਰੇਆਮ ਹੀ ਧੱਕਾ ਸਰਕਾਰ ਸਰਦਾਰ ਬਿਕਰਮ ਸਿੰਘ ਮਜੀਠੀਆ ਨਾਲ ਕਰਦੀ ਪਈ ਆ, ਅਕਾਲੀ ਦਲ ਦੇ ਹਰ ਵਰਕਰ ਨਾਲ ਕਰਦੀ ਪਈ ਆ। ਇਸ ਕਰਕੇ ਇਹ ਸਰਕਾਰ ਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 27 ਡਰ ਖਤਰਾ। ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਸੀ। ਪੰਜਾਬ ਸਰਕਾਰ ਦੀ ਬੌਖਲਾਹਟ ਸਰੇਆਮ ਹੀ ਨਜ਼ਰ ਆ ਰਹੀ ਆ। ਥਾਂ ਥਾਂ ਤੇ ਨਾਕੇ ਲਾਏ ਪਏ ਨੇ, ਅਕਾਲੀ ਵਰਕਰਾਂ ਨੂੰ ਘਰ ਰੈਸਟ ਹਾਊਸ ਕੀਤਾ ਜਾ ਰਿਹਾ ਤੇ ਕੋਈ ਲੀਡਰ ਨਹੀਂ ਛੱਡਿਆ, ਕੋਈ ਛੋਟੇ ਤੋਂ ਛੋਟਾ ਵਰਕਰ ਨਹੀਂ ਛੱਡਿਆ। ਊਂ ਤਾਂ ਇਹ ਕਹਿੰਦੇ ਨੇ ਕਿ ਅਕਾਲੀ ਖਤਮ ਹੋ ਚੁੱਕੇ ਨੇ, ਪਰ ਅਕਾਲੀਆਂ ਦਾ ਇੰਨਾ ਡਰ ਵੀ ਇਹਨਾਂ ਨੂੰ ਕਿਉਂ ਹੈ? ਅਕਾਲੀ, ਇੱਥੋਂ ਪਤਾ ਲੱਗਾ ਕਿ ਅਕਾਲੀ ਆ ਰਹੇ ਨੇ। ਪੰਜਾਬ ਸਰਕਾਰ ਦਾ ਇੰਨਾ ਮਾੜਾ ਹਾਲ, ਡਿਕਟੇਟਰ ਰਾਜ ਇਹਨਾਂ ਨੇ ਬਣਾਤਾ ਪੰਜਾਬ ਦੇ ਵਿੱਚ, ਐਮਰਜੈਂਸੀ ਵਾਲੀ ਸਥਿਤੀ ਬਣਾਤੀ ਹੈ ਕਿ ਜਿਹੜਾ ਇਹਨਾਂ ਨੇ ਅਕਾਲੀ ਵਰਕਰ ਤੋਂ ਛੋਟੇ ਤੋਂ ਛੋਟਾ ਵਰਕਰ ਵੀ ਰੈਸਟ ਹਾਊਸ ਕਰਿਆ ਪਿਆ। ਤੇ ਇਹੋ ਜਿਹੇ ਹਾਲਾਤ ਪਹਿਲਾਂ ਕਦੇ ਨਹੀਂ ਅਸੀਂ ਦੇਖੇ ਹੈਗੇ। ਚਲੋ, ਐਮਰਜੈਂਸੀ ਦੇ ਟਾਈਮ 'ਚ ਇਹ ਬਹੁਤ ਕੁਝ ਹੋਇਆ ਸੀ, ਪਰ ਜੋ ਇਹ ਗੰਦਾ ਕਾਨੂੰਨ, ਜੋ ਗੰਦੇ ਇਹ ਸਰਕਾਰ ਇਹ ਪੰਜਾਬ ਦੇ ਵਿੱਚ ਕਰਦੀ ਪਈ ਆ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਇਹ ਕਾਲਾ ਦਿਨ ਵੀ ਕਿਹਾ ਜਾ ਸਕਦਾ ਹੈ ਕਿ ਇਹ ਧੱਕਾ, ਸਰੇਆਮ ਹੀ ਧੱਕਾ ਸਰਕਾਰ ਸਰਦਾਰ ਬਿਕਰਮ ਸਿੰਘ ਮਜੀਠੀਆ ਨਾਲ ਕਰਦੀ ਪਈ ਆ, ਅਕਾਲੀ ਦਲ ਦੇ ਹਰ ਵਰਕਰ ਨਾਲ ਕਰਦੀ ਪਈ ਆ। ਇਸ ਕਰਕੇ ਇਹ ਸਰਕਾਰ ਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 27 ਡਰ ਖਤਰਾ ਪੈ ਰਿਹਾ ਹੈ ਕਿ ਅਕਾਲੀ ਦਲ ਵਾਪਸ ਆ ਰਹੇ ਨੇ ਤੇ ਹੁਣ ਇਹ ਸਾਫ਼ ਹੀ ਕਲੀਅਰ ਹੋ ਚੁੱਕਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 2027 ਚ ਅਸੀਂ ਬਣਾਵਾਂਗੇ ਤੇ ਅਸੀਂ ਅਕਾਲੀ ਦਲ ਦਾ ਹਰ ਇੱਕ ਵਰਕਰ ਅਕਾਲੀ ਦਲ ਦੇ ਨਾਲ ਡਟ ਕੇ ਖੜਾ ਹੈ, ਯੂਥ ਦਾ ਹਰ ਇੱਕ ਵਰਕਰ ਅਕਾਲੀ ਦਲ ਦੇ ਨਾਲ ਡਟ ਕੇ ਖੜਾ ਹੈ, ਮੋਢੇ ਨਾਲ ਮੋਢਾ ਲਾ ਕੇ ਅਸੀਂ ਮੂਹਰੇ ਹੋ ਕੇ ਚੱਲਾਂਗੇ। ਤੇ ਇਹੀ ਮੈਂ ਕਹਿਣਾ ਚਾਹੂੰਗਾ ਕਿ ਆਮ ਲੋਕਾਂ ਨੂੰ ਕਿ ਦੇਖੋ ਇਹ ਕਿਹੋ ਜਿਹੀ ਗੰਦੀ ਸਰਕਾਰ ਆਈ ਹੈ ਤੇ ਇਹੋ ਜਿਹੇ ਹਾਲਾਤ ਪੈਦਾ ਕਰ ਦਿੱਤੇ ਨੇ ਕਿ ਇਹਨਾਂ ਨੇ ਕਿ ਕੋਈ ਬੰਦਾ ਸੇਫ ਨਹੀਂ ਹੈਗਾ। ਲੁੱਟਾਂ ਖੋਹਾਂ ਤੇ ਇਹਨਾਂ ਦਾ ਕੋਈ ਕੰਟਰੋਲ ਨਹੀਂ, ਨਸ਼ਿਆਂ ਤੇ ਇਹਨਾਂ ਦਾ ਕੰਟਰੋਲ ਨਹੀਂ ਹੈਗਾ। ਤੇ ਅੱਜ ਦਾ ਜੋ ਦਿਨ ਸੀ, ਅਸੀਂ ਮੋਹਾਲੀ ਵਿਖੇ ਉੱਥੇ ਪਹੁੰਚਣਾ ਸੀ ਸਾਰਿਆਂ ਨੇ, ਵਰਕਰਾਂ ਨੇ, ਤੇ ਹਰ ਇੱਕ ਇਕੱਲਾ ਇਕੱਲਾ ਪੰਜਾਬ ਦੇ ਵਿੱਚ ਕੋਈ, ਮੈਂ ਕਹਿੰਦਾ ਪੰਜਾਬ ਦਾ ਕੋਈ ਏਰੀਆ ਨਹੀਂ, ਕੋਈ ਐਮਐਲਏ ਨਹੀਂ, ਕੋਈ ਹਲਕਾ ਇੰਚਾਰਜ ਨਹੀਂ, ਕੋਈ ਯੂਥ ਦਾ ਆਗੂ ਨਹੀਂ, ਕੋਈ ਸਟੇਟ ਦਾ ਜ਼ਿਲ੍ਹਾ ਪ੍ਰਧਾਨ ਨਹੀਂ, ਹਰ ਇੱਕ ਨੂੰ ਰੈਸਟ ਹਾਊਸ ਕਰਿਆ, ਸੜਕਾਂ ਤੇ ਘੇਰਿਆ ਹੋਇਆ ਤੇ ਨਾਕਾਬੰਦੀ ਦੇ ਉੱਤੇ ਉਹਨਾਂ ਨੂੰ ਘੇਰ ਕੇ ਹਰਾਸਮੈਂਟ ਕੀਤੀ ਜਾ ਰਹੀ ਹੈ ਤੇ ਬਹੁਤ ਹੀ ਮਾੜੇ ਹਾਲ ਨੇ। ਇਸ ਕਰਕੇ ਅਸੀਂ ਸਖਤ ਸ਼ਬਦਾਂ 'ਚ ਮੈਂ ਇਹਦੀ ਨਿਖੇਧੀ ਕਰਦਾ ਤੇ ਅਸੀਂ ਡਟ ਕੇ ਅਕਾਲੀ ਦਲ ਦੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।